ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ। ਤੇ ਬੱਚਿਓ, ਇਸ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਪੰਜ ਸਵਾਲ 20 ਤੋਂ 25 ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਸਾਰੇ ਸਵਾਲ ਅਤੇ ਉਹਦੇ ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਨੂੰ ਤੁਹਾਡੀ ਸੱਤਵੀਂ ਜਮਾਤ ਦੀਆਂ ਕੰਮ ਦੀਆਂ ਹੋਰ ਪਲੇਲਿਸਟਾਂ ਮਿਲ ਜਾਣਗੀਆਂ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲ ਜਾਏਗੀ 7th English, ਜਿਹਦੇ ਵਿੱਚ ਤੁਹਾਡੀ ਸੱਤਵੀਂ ਦੀ ਅੰਗਰੇਜ਼ੀ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਫਿਰ ਹੈਗੀ ਹੈ ਸੱਤਵੀਂ ਗਣਿਤ, ਜਿਹਦੇ 'ਚ ਗਣਿਤ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਫਿਰ ਹੈਗੀ 7th math, ਜਿਹਦੇ ਵਿੱਚ ਮੈਥ ਦੀ ਕਿਤਾਬ ਜੋ ਇੰਗਲਿਸ਼ ਮੀਡੀਅਮ ਵਿੱਚ ਹੈ ਉਹ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਜਿਹਦੇ 'ਚ ਗਣਿਤ ਦੀਆਂ ਮੁੱਢਲੀਆਂ ਗੱਲਾਂ ਸਮਝਾਈਆਂ ਗਈਆਂ ਨੇ। ਤੇ ਇੱਕ ਬੱਚੇ ਹੈਗੀ ਹੈ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ 20ਵਾਂ ਸਵਾਲ ਹੈ, ਕਹਿੰਦੇ ਉਦਾਸੀਨੀਕਰਨ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ Neutralization, ਤੋਂ ਤੁਸੀਂ ਕੀ ਸਮਝਦੇ ਹੋ? ਸੋ ਇਹਦਾ ਜਵਾਬ ਹੈ, ਇੱਕ ਤੇਜ਼ਾਬ ਅਤੇ ਇੱਕ ਖਾਰ ਵਿਚਲੀ ਪ੍ਰਤੀਕਿਰਿਆ ਨੂੰ ਉਦਾਸੀਨੀਕਰਨ ਕਿਹਾ ਜਾਂਦਾ ਹੈ। ਬਸ ਇਹ ਇੱਕ ਜਵਾਬ ਹੈ, ਹਨਾ। ਫਿਰ ਅੱਗੇ ਥੋੜ੍ਹਾ ਨਾਲ ਜੋੜ ਦੇਣੀ ਗੱਲ, ਉਦਾਸੀਨੀਕਰਨ ਦੀ ਪ੍ਰਕਿਰਿਆ ਵਿੱਚ ਤਾਪ ਦੇ ਨਿਕਾਸ ਦੇ ਨਾਲ, ਇਹ 'ਚੋਂ ਤਾਪ ਨਿਕਲਦਾ ਹੈ, ਭਾਵ ਤਾਪਮਾਨ ਵੱਧ ਜਾਂਦਾ ਹੈ। ਜਿੱਲੇ ਖਾਰ ਨੂੰ ਤੇ ਤੇਜ਼ਾਬ ਨੂੰ ਮਿਲਾਉਂਦੇ ਹਾਂ ਤੇ ਜਿਹੜਾ ਘੋਲ ਹੈਗਾ ਬੱਚੇ ਉਹ ਗਰਮ ਹੋ ਜਾਂਦਾ ਹੈ। ਸੋ ਤਾਪ ਦੇ ਨਿਕਾਸ ਦੇ ਨਾਲ ਲੂਣ ਅਤੇ ਪਾਣੀ ਦਾ ਉਤਪਾਦਨ ਹੁੰਦਾ ਹੈ। ਸੋ ਇਹਨੂੰ ਇੱਦਾਂ, ਇਹਦਾ ਸਮੀਕਰਨ ਇੱਦਾਂ ਬਣ ਜਾਏਗਾ ਬੱਚਿਓ, ਤੇਜ਼ਾਬ ਤੇ ਜਮ੍ਹਾਂ ਖਾਰ ਬਰਾਬਰ ਇਹ ਮਤਲਬ ਇਹ ਦੇਵੇਗਾ ਤੀਰ, ਮਤਲਬ ਕਿ ਇਹ ਦੋਨਾਂ 'ਚ ਪ੍ਰਤੀਕਿਰਿਆ ਹੋਈ ਤੇ ਕੀ ਬਣੇਗਾ? ਲੂਣ ਬਣੇਗਾ, ਪਾਣੀ ਬਣੇਗਾ ਤੇ ਜਮ੍ਹਾਂ ਤਾਪ, ਭਾਵ ਗਰਮੈਸ਼ ਪੈਦਾ ਹੋਏਗੀ। ਠੀਕ ਹੈ। ਮਸਲਨ ਮੈਂਨੇ ਉਦਾਹਰਨ ਦੱਸੀ, ਤੇਜ਼ਾਬ ਹਾਈਡਰੋਕਲੋਰਿਕ ਐਸਿਡ, ਇਹ ਤੇਜ਼ਾਬ ਹੈਗਾ, ਖਾਰ ਦਾ ਉਦਾਹਰਨ ਸੋਡੀਅਮ ਹਾਈਡਰੋਕਸਾਈਡ ਹੈਗਾ, ਤੇ ਇਧਰੋਂ ਕੀ ਬਣਿਆ? ਲੂਣ, ਸੋਡੀਅਮ ਕਲੋਰਾਈਡ ਲੂਣ ਬਣ ਗਿਆ, ਪਾਣੀ H2O, ਇਹ ਪਾਣੀ ਦਾ ਫਾਰਮੂਲਾ, ਪਾਣੀ ਬਣ ਗਿਆ ਤੇ ਜਮ੍ਹਾਂ ਤਾਪ ਬਣ ਗਿਆ। ਠੀਕ ਹੈ ਜੀ। ਤੇ ਇੱਕ ਇਸੀ ਸਵਾਲ ਨੂੰ ਜੇ ਸਧਾਰਨ ਰੂਪ 'ਚ ਇੱਦਾਂ ਆ ਸਕਦਾ ਇੱਕ ਨੰਬਰ ਦਾ ਸਵਾਲ, ਉਦਾਸੀਨੀਕਰਨ ਦੇ ਉਤਪਾਦਾਂ ਦੇ ਨਾਂ ਲਿਖੋ। ਸੋ ਉਦਾਸੀਨੀਕਰਨ ਦੇ ਉਤਪਾਦ ਲੂਣ ਅਤੇ ਪਾਣੀ ਹਨ। ਤਾਪ ਵੀ ਨਿਕਲਦਾ, ਪਰ ਤਾਪ ਨੂੰ ਅਸੀਂ ਉਤਪਾਦ ਨਹੀਂ ਕਹਿ ਸਕਦੇ। ਮਤਲਬ ਲੂਣ ਬਣਦਾ ਹੈ ਤੇ ਪਾਣੀ ਬਣਦਾ, ਤਾਪ ਤੇ ਉਹ ਮਤਲਬ ਕਿ ਗਰਮੈਸ਼ ਬਣ ਕੇ ਤਾਪਮਾਨ ਵੱਧ ਜਾਂਦਾ ਤੇ ਉਹ ਹੀਟ ਨਿਕਲਦੀ ਹੈ, ਤਾਪ ਨਿਕਲਦਾ ਤੇ ਉਹ ਉੱਡ ਜਾਂਦੀ ਹੈ ਨਾ। ਸੋ ਲੂਣ ਅਤੇ ਪਾਣੀ ਜਿਹੜੇ ਨੇ ਇਹਦੇ ਉਦਾਸੀਨੀਕਰਨ ਦੇ ਉਤਪਾਦ ਹਨ। ਠੀਕ ਹੈ। ਅਗਲਾ ਆ ਗਿਆ ਬੱਚਿਓ 22ਵਾਂ ਸਵਾਲ, ਉਦਾਸੀਨੀਕਰਨ Neutralization ਦੀ ਪ੍ਰਕਿਰਿਆ ਨੂੰ ਪ੍ਰਯੋਗ ਰਾਹੀਂ ਸਮਝਾਓ, ਪ੍ਰਯੋਗ ਕਰਕੇ ਸਮਝਾਓ। ਤਾਂ ਕਰਦੇ ਹਾਂ ਜੀ। ਕਹਿੰਦੇ ਇੱਕ ਪਰਖ ਨਲੀ ਵਿੱਚ ਸੋਡੀਅਮ ਹਾਈਡਰੋਕਸਾਈਡ ਜੋ ਕਿ ਇੱਕ ਖਾਰ ਹੈ, ਸੋਡੀਅਮ ਹਾਈਡਰੋਕਸਾਈਡ ਖਾਰ ਹੈਗਾ, ਸੋਡੀਅਮ ਹਾਈਡਰੋਕਸਾਈਡ ਜੋ ਕਿ ਖਾਰ ਹੈ ਦਾ ਘੋਲ ਪਾਓ, ਪਰਖ ਨਲੀ ਦੇ ਵਿੱਚ ਪਾਓ ਅਤੇ ਇਸ ਵਿੱਚ 2 ਤੋਂ 3 ਬੂੰਦਾਂ ਫਿਨੋਲਫਥੇਲਾਈਨ ਘੋਲ ਦੀਆਂ ਪਾਓ। ਠੀਕ ਹੈ ਜੀ, ਪਾਤੀਆਂ। ਘੋਲ ਦਾ ਰੰਗ ਗੁਲਾਬੀ ਹੋ ਜਾਏਗਾ। ਕਿਉਂ? ਕਿਉਂਕਿ ਫਿਨੋਲਫਥੇਲੀਨ ਖਾਰੀ ਘੋਲ ਵਿੱਚ ਪਾਉਣ ਤੇ ਗੁਲਾਬੀ ਰੰਗ ਦਿੰਦਾ ਹੈ। ਇਹ ਸੂਚਕਾਂ ਵਾਲੇ ਜਿਹੜੇ ਸਵਾਲ ਕੀਤੇ ਸੀ ਉਹ 'ਚ ਅਸੀਂ ਇਹ ਗੱਲ ਸਮਝੀ ਹੋਈ ਹੈ। ਖਾਰੀ ਘੋਲ ਵਿੱਚ ਜੇ ਫਿਨੋਲਫਥੇਲੀਨ ਪਾਓ ਤੇ ਗੁਲਾਬੀ ਰੰਗ ਦਿੰਦਾ ਹੈ। ਠੀਕ ਹੈ ਜੀ, ਮਿਲ ਗਿਆ ਗੁਲਾਬੀ ਰੰਗ। ਹੁਣ ਇਸੇ ਨਲੀ ਵਿੱਚ ਕੁਝ ਬੂੰਦਾਂ ਪਤਲਾ ਹਾਈਡਰੋਕਲੋਰਿਕ ਐਸਿਡ ਪਾਓ। ਪਹਿਲਾਂ ਖਾਰ ਪਾਇਆ ਸੀਗਾ, ਹੁਣ ਐਸਿਡ ਪਾ ਰਹੇ ਹਾਂ, ਜਿਹੜੀ ਉਦਾਸੀਨੀਕਰਨ ਦੀ ਕਿਰਿਆ ਹੈ ਨਾ। ਕੀ ਹੁੰਦਾ ਬੱਚਿਓ? ਖਾਰ ਜਮਾ ਐਸਿਡ ਬਰਾਬਰ ਲੂਣ ਤੇ ਜਮਾ ਪਾਣੀ ਜਮਾ ਤਾਪ, ਤੇ ਉਦਾਸੀਨ ਹੋ ਜਾਂਦਾ, ਲੂਣ ਉਦਾਸੀਨ ਹੁੰਦਾ ਹੈ। ਠੀਕ ਹੈ ਨਾ। ਹਾਈਡਰੋਕਲੋਰਿਕ ਐਸਿਡ ਪਾਓ, ਦੇਖਣ ਨੂੰ ਮਿਲੇਗਾ ਕਿ ਗੁਲਾਬੀ ਰੰਗ ਅਲੋਪ ਹੋ ਗਿਆ ਹੈ। ਖਾਰ ਦੇ ਵਿੱਚ ਫਿਨੋਲਫਥੇਲੀਨ ਦੀਆਂ ਬੂੰਦਾਂ ਪਾਈਆਂ ਤੇ ਰੰਗ ਮਿਲਿਆ ਗੁਲਾਬੀ। ਹੁਣ ਉਹਦੇ 'ਚ ਪਤਲਾ ਹਾਈਡਰੋਕਲੋਰਿਕ ਐਸਿਡ ਮਿਲਿਆ ਤੇ ਕੀ ਹੋਇਆ? ਗੁਲਾਬੀ ਰੰਗ ਅਲੋਪ ਹੋ ਗਿਆ। ਭਾਵ ਘੋਲ ਉਦਾਸੀਨ ਹੋ ਗਿਆ ਹੈ, ਕਿਉਂਕਿ ਫਿਨੋਲਫਥੇਲੀਨ ਉਦਾਸੀਨ ਘੋਲ ਵਿੱਚ ਰੰਗਹੀਣ ਰਹਿੰਦਾ ਹੈ। ਇੱਧਰੋਂ ਪਤਾ ਲੱਗ ਗਿਆ ਕਿਉਂਕਿ ਰੰਗ ਉੜ ਗਿਆ ਹੈ ਵੀ ਘੋਲ ਹੁਣ ਉਦਾਸੀਨ ਹੋ ਗਿਆ, ਹੁਣ ਖਾਰੀ ਨਹੀਂ ਰਿਹਾ। ਪ੍ਰਯੋਗ ਤੋਂ ਇਹ ਸਿੱਟਾ ਨਿਕਲਦਾ ਹੈ ਕਿ ਖਾਰ ਅਤੇ ਤੇਜ਼ਾਬ ਨੂੰ ਕਿਸੇ ਢੁਕਵੀਂ ਮਾਤਰਾ ਵਿੱਚ ਮਿਲਾਉਣ ਤੇ ਇਹ ਮਿਸ਼ਰਣ ਉਦਾਸੀਨ ਹੋ ਜਾਂਦਾ ਹੈ। ਪ੍ਰਯੋਗ ਰਾਹੀਂ ਸਿੱਧ ਹੋ ਗਈ ਜਾਂ ਅਸੀਂ ਉਦਾਸੀਨੀਕਰਨ ਦੀ ਕਿਰਿਆ ਨੂੰ ਸਮਝ ਲਿਆ। ਠੀਕ ਹੈ ਬੱਚਿਓ ਜੀ, ਅੱਗੇ ਚਲੀਏ। 23ਵਾਂ ਸਵਾਲ ਕਹਿੰਦੇ ਤੇਜ਼ਾਬ ਐਸਿਡਸ ਜਿਹੜੇ ਹੁੰਦੇ ਨੇ ਦੀਆਂ ਵਿਸ਼ੇਸ਼ਤਾਵਾਂ ਲਿਖੋ। ਇਹ ਬੱਚੇ ਤੁਹਾਨੂੰ ਕੰਠ ਕਰਨੀਆਂ ਪੈਣੀਆਂ ਨੇ, ਸੌਖੀਆਂ ਨੇ। ਤੇਜ਼ਾਬ ਦੀਆਂ ਵਿਸ਼ੇਸ਼ਤਾਵਾਂ ਇਸ ਤਰ੍ਹਾਂ ਹਨ। ਪਹਿਲਾ, ਤੇਜ਼ਾਬ ਸਵਾਦ ਵਿੱਚ ਖੱਟੇ ਹੁੰਦੇ ਹਨ। ਫਿਰ ਤੇਜ਼ਾਬ ਨੀਲੇ ਲਿਟਮਸ ਨੂੰ ਲਾਲ ਰੰਗ ਵਿੱਚ ਬਦਲ ਦਿੰਦੇ ਹਨ। ਇਹ ਬੱਚਿਓ ਮੈਂ ਪਹਿਲੇ ਸਵਾਲ 'ਚ ਵੀ ਦੱਸਿਆ ਸੀਗਾ, ਪਹਿਲੀ ਵੀਡੀਓ 'ਚ। ਇਹ ਚੇਤੇ ਕਰਨ ਦਾ ਸਭ ਤੋਂ ਸੌਖਾ ਤਰੀਕਾ, ਇਹਦਾ ਐਸਿਡ ਲਿਖ ਲਿਆ ਤੇ ਉੱਤੇ ਰੈੱਡ ਲਿਖ ਲਿਆ। ਦੇਖੋ RED, D ਵਿੱਚ ਮਤਲਬ ਕਿ ਅੰਤ ਹੁੰਦਾ ਹੈ ਰੈੱਡ ਦਾ, ਤੇ ਐਸਿਡ ਦਾ ਵੀ D ਵਿੱਚ ਅੰਤ ਹੁੰਦਾ ਹੈ। ਸੋ ਐਸਿਡ ਤੋਂ ਦਿਮਾਗ 'ਚ ਰੱਖੋ RED red. Red ਕੀ ਹੁੰਦਾ? ਲਾਲ। ਭਾਵ ਐਸਿਡ ਲਾਲ ਲਿਟਮਸ ਨੂੰ, ਸੌਰੀ ਮਾਫ ਕਰਨਾ, ਨੀਲੇ ਲਿਟਮਸ ਨੂੰ ਲਾਲ ਕਰ ਦਿੰਦੇ ਹਨ। ਸੋ ਤੇਜ਼ਾਬ ਨੀਲੇ ਲਿਟਮਸ ਨੂੰ ਲਾਲ ਰੰਗ ਵਿੱਚ ਬਦਲ ਦਿੰਦੇ ਹਨ। ਇਹ ਤੇਜ਼ਾਬ ਦੀ ਵਿਸ਼ੇਸ਼ਤਾ ਹੈ। ਫਿਰ ਇਹ ਫਿਨੋਲਫਥੇਲੀਨ ਨਾਲ ਕਿਰਿਆ ਕਰਕੇ ਕੋਈ ਰੰਗ ਨਹੀਂ ਬਦਲਦੇ। ਹੁਣੀ ਪਿਛਲੇ ਸਵਾਲ 'ਚ ਕੀਤਾ ਨਾ ਆਪਾਂ, ਜਿਹੜੇ ਹਾਈਡਰੋਕਲੋਰਿਕ ਐਸਿਡ ਪਾਇਆ ਤੇ ਗੁਲਾਬੀ ਰੰਗ ਉੱਡ ਗਿਆ, ਠੀਕ ਹੈ ਨਾ। ਤੇ ਇਹ ਉਦਾਸੀਨੀਕਰਨ ਵਿੱਚ ਵੀ ਤੇ ਐਸਿਡ ਦੇ ਵਿੱਚ ਵੀ ਇਹ ਕੋਈ ਰੰਗ ਨਹੀਂ ਬਦਲਦੇ, ਠੀਕ ਹੈ ਨਾ।
ਇਹ ਕੁਦਰਤੀ ਤੌਰ ਤੇ ਖੋਰਕ ਹੁੰਦੇ ਹਨ, ਖੋਰ ਦਿੰਦੇ ਨੇ, ਇਹਨੂੰ ਕਹਿੰਦੇ ਅੰਗਰੇਜ਼ੀ ਕਹਿੰਦੇ ਕੋਰਸਿਵ, ਖੋਰ ਦਿੰਦੇ ਨੇ ਅਤੇ ਧਾਤਾਂ, ਕੱਪੜੇ, ਲੱਕੜ, ਇਮਾਰਤਾਂ ਅਤੇ ਮਨੁੱਖੀ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਹਨ, ਲੂਹ ਕੇ ਰੱਖ ਦਿੰਦੇ ਨੇ। ਲੋਹੇ ਤੇ ਪਾਓ ਜੰਗ ਲੱਗ ਜਾਏਗਾ, ਖੋਰ ਦੇਣਗੇ, ਵਿੱਚ ਟੋਏ ਪੈ ਜਾਣਗੇ। ਲੱਕੜ ਨੂੰ ਖੋਰ ਦੇਣਗੇ, ਕੱਪੜਿਆਂ ਨੂੰ ਖੋਰ ਦੇਣ, ਕੱਪੜੇ ਤੇ ਪਾਓ ਕੱਪੜਾ ਫਟ ਜਾਏਗਾ, ਜਿੱਦਾਂ ਅੱਗ ਲੱਗ ਜਾਂਦੀ ਹੈ, ਠੀਕ ਹੈ ਨਾ। ਬੜੇ ਖਤਰਨਾਕ ਹੁੰਦੇ ਨੇ ਐਸਿਡ, ਇਹਨਾਂ ਨੂੰ ਹੱਥ ਨਹੀਂ ਲਾਉਣਾ ਚਾਹੀਦਾ ਕਦੀ ਵੀ, ਦੂਰ ਰੱਖਣਾ ਚਾਹੀਦਾ। ਸੋ ਇਹ ਅਗਲਾ ਆ ਗਿਆ, ਇਹ ਖਾਰਾਂ ਨੂੰ ਉਦਾਸੀਨ ਕਰਕੇ ਲੂਣ, ਪਾਣੀ ਅਤੇ ਤਾਪ ਦਾ ਉਤਪਾਦਨ ਕਰਦੇ ਹਨ। ਉਹ ਅਸੀਂ ਪੜ੍ਹਿਆ ਹੁਣੀ ਪਿੱਛੇ, ਖਾਰ ਜਮਾ ਤੇਜ਼ਾਬ ਬਰਾਬਰ ਲੂਣ ਜਮਾ ਪਾਣੀ ਜਮਾ ਤਾਪ, ਠੀਕ ਹੈ। ਸੋ ਇਹ ਖਾਰਾਂ ਨੂੰ ਉਦਾਸੀਨ ਕਰਕੇ ਲੂਣ ਅਤੇ ਪਾਣੀ, ਲੂਣ, ਪਾਣੀ ਅਤੇ ਤਾਪ ਦਾ ਉਤਪਾਦਨ ਕਰਦੇ ਹਨ। ਅਗਲਾ ਦੇਖੀਏ 24ਵਾਂ ਸਵਾਲ, ਖਾਰ ਬੇਸਿਸ ਦੀਆਂ ਦੋ ਵਾਰ ਆ ਗਿਆ, ਵਿਸ਼ੇਸ਼ਤਾਵਾਂ ਲਿਖੋ। ਸੋ ਖਾਰ ਦੀਆਂ ਵਿਸ਼ੇਸ਼ਤਾਵਾਂ ਇਸ ਤਰ੍ਹਾਂ ਹਨ। ਖਾਰ ਸਵਾਦ ਵਿੱਚ ਕੌੜੇ ਅਤੇ ਛੂਹਣ ਵਿੱਚ ਚੀਕਣੇ ਹੁੰਦੇ ਹਨ, ਸਾਬਣ ਵਰਗੇ, ਠੀਕ ਹੈ ਨਾ, ਤਿਲਕਵੇਂ ਹੁੰਦੇ ਨੇ। ਸੋ ਖਾਰ ਸਵਾਦ ਵਿੱਚ ਕੌੜੇ, ਐਸਿਡ ਜਿਹੜੇ ਸੀਗੇ ਉਹ ਕੀ ਹੁੰਦੇ ਨੇ? ਉਹ ਖੱਟੇ ਹੁੰਦੇ ਨੇ, ਠੀਕ ਹੈ। ਸੋ ਖਾਰ ਨਾਲ ਲਾਲ ਲਿਟਮਸ ਨੂੰ ਨੀਲੇ ਰੰਗ ਵਿੱਚ ਬਦਲ ਦਿੰਦੇ ਨੇ। ਹੁਣ ਇਹਦਾ ਇਹ ਕਿੱਦਾਂ ਚੇਤਾ ਰੱਖਣਾ? ਖਾਰ ਨੂੰ ਅੰਗਰੇਜ਼ੀ ਕਹਿੰਦੇ ਬੇਸ, ਬੀ, ਬੀ ਤੋਂ ਬੇਸ, ਬੀ ਤੋਂ ਬਲੂ, ਬਲੂ ਮੈਨੇ ਨੀਲਾ। ਸੋ ਬੇਸ ਲਾਲ ਲਿਟਮਸ ਨੂੰ ਨੀਲਾ ਕਰਦੇ ਨੇ ਤੇ ਐਸਿਡ ਨੀਲੇ ਲਿਟਮਸ ਨੂੰ ਲਾਲ ਕਰਦੇ ਨੇ। ਇਹ ਬੱਚਿਓ ਐਸਿਡ ਤੇ ਬੇਸ ਦਾ ਜਿਹੜਾ ਮੈਂ ਤੁਹਾਨੂੰ ਇਹ ਬਣਾ ਕੇ ਦਿਖਾਇਆ ਹੈ, ਇਹ ਚੇਤਾ ਕਰਨ ਲਈ ਬੜਾ ਸੌਖਾ ਹੈ, ਠੀਕ ਹੈ। ਸੋ ਖਾਰ ਲਾਲ ਲਿਟਮਸ ਨੂੰ ਨੀਲੇ ਰੰਗ ਵਿੱਚ ਬਦਲ ਦਿੰਦੇ ਹਨ। ਇਹ ਫਿਨੋਲਫਥੈਲੀਨ ਨਾਲ ਕਿਰਿਆ ਕਰਕੇ ਗੁਲਾਬੀ ਰੰਗ ਦਿੰਦੇ ਹਨ, ਜਿਹੜੇ ਖਾਰ ਨੇ। ਫਿਰ ਇਹ ਤੇਜ਼ਾਬਾਂ ਨੂੰ ਉਦਾਸੀਨ ਕਰਕੇ ਲੂਣ, ਪਾਣੀ ਅਤੇ ਤਾਪ ਦਾ ਉਤਪਾਦਨ ਕਰਦੇ ਹਨ। ਦੋਨਾਂ, ਕਿਉਂਕਿ ਜਿਹੜਾ ਖਾਰ ਹੈਗਾ ਉਹ ਤੇਜ਼ਾਬ ਨੂੰ ਉਦਾਸੀਨ ਕਰਦਾ ਹੈ ਤੇ ਤੇਜ਼ਾਬ ਜਿਹੜਾ ਹੈ ਖਾਰ ਨੂੰ ਉਦਾਸੀਨ ਕਰਦਾ ਹੈ। ਭਾਵ ਖਾਰ ਅਤੇ ਤੇਜ਼ਾਬ ਦੋਨੋਂ ਇੱਕ ਦੂਜੇ ਨੂੰ ਉਦਾਸੀਨ ਕਰਕੇ ਕੀ ਕਰਦੇ ਨੇ? ਲੂਣ, ਪਾਣੀ ਅਤੇ ਤਾਪ ਦਾ ਉਤਪਾਦਨ ਕਰਦੇ ਹਨ, ਠੀਕ ਹੈ ਜੀ। ਆਓ ਦੇਖੀਏ ਅਗਲਾ ਸਵਾਲ ਹੁਣ। ਹਾਂ, 25ਵਾਂ ਸਵਾਲ, ਲੂਣ ਸਾਲਟਸ ਦੀਆਂ, ਇੱਥੇ ਵੀ ਲੱਗਦਾ ਹੈ ਦੋ ਵਾਰ ਆ ਗਿਆ ਬੱਚਿਓ, ਮੈਂ ਕਾਪੀ ਪੇਸਟ ਕੀਤਾ ਹੋਣਾ ਨਾ, ਪਹਿਲੇ ਵੀ ਲੱਗਦਾ ਦੋ ਆ ਗਈਆਂ ਹੋਣੀਆਂ ਐਸਿਡ ਵਾਲੇ ਵਿੱਚ। ਲੂਣ ਸਾਲਟਸ ਇਹਨੂੰ ਕਹਿੰਦੇ ਦੀਆਂ ਵਿਸ਼ੇਸ਼ਤਾਵਾਂ ਲਿਖੋ। ਸੋ ਲੂਣ ਦੀਆਂ ਵਿਸ਼ੇਸ਼ਤਾਵਾਂ ਇਸ ਤਰ੍ਹਾਂ ਹਨ। ਲੂਣ ਤੇਜ਼ਾਬ ਅਤੇ ਖਾਰ ਦੇ ਵਿਚਲੀ ਉਦਾਸੀਨੀਕਰਨ ਦੀ ਕਿਰਿਆ ਦੇ ਸਿੱਟੇ ਵਜੋਂ ਬਣਦੇ ਹਨ, ਠੀਕ ਹੈ ਨਾ। ਜਦੋਂ ਤੇਜ਼ਾਬ ਅਤੇ ਖਾਰ ਦੋਨਾਂ ਨੂੰ ਰਲਾਉਂਦੇ ਹਾਂ, ਹੈ ਨਾ, ਤੇ ਉਹਨਾਂ ਨੂੰ ਮਿਸ਼ਰਿਤ ਕਰਦੇ ਹਾਂ ਇੱਕ ਖਾਸ ਢੁਕਵੀਂ ਮਾਤਰਾ ਦੇ ਵਿੱਚ, ਤੇ ਉਹਨਾਂ ਦੇ ਸੰਯੋਗ ਦੇ ਨਾਲ ਕੀ ਪੈਦਾ ਹੁੰਦਾ ਹੈ? ਪਾਣੀ, ਲੂਣ ਤੇ ਤਾਪ, ਠੀਕ ਹੈ। ਸੋ ਲੂਣ ਤੇਜ਼ਾਬ ਅਤੇ ਖਾਰ ਦੇ ਵਿਚਲੀ ਉਦਾਸੀਨੀਕਰਨ ਦੀ ਕਿਰਿਆ ਵਜੋਂ ਬਣਦੇ ਹਨ। ਲੂਣ ਆਮ ਤੌਰ ਤੇ ਘੁਲਣਸ਼ੀਲ ਹੁੰਦੇ ਹਨ।
ਪਾਣੀ 'ਚ ਘੋਲੋ ਜਾਂ ਕਿਸੇ ਤਰਲ 'ਚ ਘੋਲੋ ਤੇ ਇਹ ਘੁਲ ਜਾਂਦੇ ਹਨ, ਇਹ ਆਮ ਤੌਰ ਤੇ ਘੁਲਣਸ਼ੀਲ ਹੁੰਦੇ ਹਨ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ 20 ਤੋਂ ਲੈ ਕੇ 25 ਤੱਕ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।